ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਦਾ ਸਾਡਾ ਵਿਸ਼ਾ ਹੈ ਜਮਾਤ ਗਿਆਰਵੀਂ, ਵਿਸ਼ਾ ਹੈ ਸਾਡਾ ਸੁਹਾਗ। ਸਭ ਤੋਂ ਪਹਿਲਾਂ ਸੁਹਾਗ ਦੇ ਬਾਰੇ ਵਿੱਚ ਜਾਣਨਾ ਬਹੁਤ ਜ਼ਰੂਰੀ ਹੈ। ਸੁਹਾਗ ਉਹ ਖੁਸ਼ੀ ਭਰੇ ਗੀਤ ਹੁੰਦੇ ਹਨ, ਉਹ ਮੰਗਲਕਾਰੀ ਗੀਤ ਹੁੰਦੇ ਹਨ ਜੋ ਵਿਆਹ ਵਾਲੀ ਕੁੜੀ ਦੇ ਘਰ ਗਾਏ ਜਾਂਦੇ ਹਨ। ਠੀਕ ਹੈ ਜੀ, ਸੁਹਾਗ ਕੀ ਹੁੰਦੇ ਆ? ਵਿਆਹ ਵਾਲੇ ਕੁੜੀ ਦੇ ਘਰ, ਮਤਲਬ ਕੁੜੀ ਜਿਨ੍ਹਾਂ ਦੇ ਘਰ ਕੁੜੀ ਦਾ ਵਿਆਹ, ਧੀ ਦਾ ਵਿਆਹ ਰੱਖਿਆ ਹੁੰਦਾ, ਉਹਨਾਂ ਦੇ ਘਰ ਜਿਹੜੇ ਗੀਤ ਗਾਏ ਜਾਂਦੇ ਹਨ ਉਹਨਾਂ ਨੂੰ ਸੁਹਾਗ ਕਿਹਾ ਜਾਂਦਾ ਹੈ ਤੇ ਮੁੰਡੇ ਵਾਲਿਆਂ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਘੋੜੀਆਂ ਕਿਹਾ ਜਾਂਦਾ ਹੈ। ਅੱਜ ਅਸੀਂ ਗੱਲ ਕਰਦੇ ਹਾਂ ਸੁਹਾਗ। ਸਭ ਤੋਂ ਪਹਿਲਾ ਸੁਹਾਗ ਹੈ ਚੜ੍ਹ ਚੁਬਾਰੇ ਸੁੱਤਿਆ। ਇਸ ਸੁਹਾਗ ਦੇ ਵਿੱਚ ਧੀ ਕਿਹਨੂੰ ਕਿਹਨੂੰ ਸੰਬੋਧਨ ਜਿਹੜਾ ਹੈਗਾ ਆ ਕਰਦੀ ਆ, ਕਿਹਨੂੰ ਕਿਹਨੂੰ ਸੰਬੋਧਨ ਕਰਦੀ ਆ? ਠੀਕ ਹੈ ਜੀ, ਸੁਹਾਗ ਦਾ ਨਾਮ ਹੈ ਚੜ੍ਹ ਚੁਬਾਰੇ ਸੁੱਤਿਆ। ਠੀਕ ਹੈ ਜੀ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਦੇ ਵਿੱਚ ਵਿਆਹ ਵਾਲੀ ਮੁਟਿਆਰ, ਜਿਹੜੀ ਵਿਆਹ ਵਾਲੀ ਕੁੜੀ ਆ, ਉਹ ਕਿਹਨੂੰ ਕਿਹਨੂੰ ਸੰਬੋਧਨ ਕਰਦੀ ਹੈ? ਬਾਬਲ ਨੂੰ ਮਤਲਬ ਪਿਤਾ ਨੂੰ, ਮਾਂ ਨੂੰ ਮਤਲਬ ਮਾਤਾ ਨੂੰ, ਚਾਚਾ ਚਾਚੀ ਨੂੰ ਸੰਬੋਧਨ ਕਰਦੀ ਹੈ ਤੇ ਆਪਣਾ ਕਾਜ ਰਚਾਉਣ ਲਈ ਕਹਿੰਦੀ ਹੈ ਤੇ ਉਸ ਨਾਲ ਦੀਆਂ ਕੁੜੀਆਂ ਸਹੁਰੇ ਚਲੀਆਂ ਗਈਆਂ ਹਨ, ਉਹ ਵੀ ਮੁਟਿਆਰ ਹੋ ਗਈ ਹੈ। ਠੀਕ ਹੈ, ਚੜ੍ਹ ਚੁਬਾਰੇ ਸੁੱਤਿਆ ਸੁਹਾਗ ਦੇ ਵਿੱਚ ਜਿਹੜੀ ਵਿਆਹ ਵਾਲੀ ਮੁਟਿਆਰ ਆ, ਵਿਆਹ ਵਾਲੀ ਕੁੜੀ ਆ, ਉਹ ਆਪਣੇ ਬਾਬਲ, ਬਾਬਲ ਦਾ ਮਤਲਬ ਹੈ ਪਿਤਾ, ਮਾਂ ਮਤਲਬ ਮਾਤਾ ਤੇ ਚਾਚਾ ਚਾਚੀ ਨੂੰ ਸੰਬੋਧਨ ਹੁੰਦੀ ਆ ਤੇ ਆਪਣਾ ਕਾਜ ਰਚਾਉਣ ਲਈ ਮਤਲਬ ਵਿਆਹ ਕਰਾਉਣ ਦੇ ਲਈ ਕਹਿੰਦੀ ਆ ਤੇ ਕਹਿੰਦੀ ਆ ਕਿ ਉਹਦੇ ਨਾਲ ਦੀਆਂ ਸਾਰੀਆਂ ਕੁੜੀਆਂ ਸਹੁਰੇ ਚਲੀਆਂ ਗਈਆਂ ਹਨ, ਉਹ ਵੀ ਮੁਟਿਆਰ ਹੋ ਗਈ ਹੈ, ਭਾਵ ਵਿਆਹੁਣ ਯੋਗ ਹੋ ਗਈ ਹੈ। ਠੀਕ ਹੈ, ਸਿਰਫ ਆਹ ਯਾਦ ਰੱਖਣਾ ਕਿ ਬਾਬਲ ਨੂੰ, ਮਾਂ ਨੂੰ, ਚਾਚਾ ਨੂੰ ਤੇ ਚਾਚੀ ਨੂੰ ਸੰਬੋਧਨ ਕਰਦੀ ਹੈ। ਦੂਸਰਾ ਹੈ ਚੜ੍ਹ ਚੁਬਾਰੇ ਸੁੱਤਿਆ ਸੁਹਾਗ ਵਿੱਚ ਭਾਬੋ ਦੇ ਮਨ ਵਿੱਚ ਚਾਅ ਕਿਉਂ ਹੈ? ਠੀਕ ਹੈ, ਸੋ ਇਸ ਸੁਹਾਗ ਦੇ ਵਿੱਚ ਭਾਬੋ ਦੇ ਮਨ ਵਿੱਚ ਚਾਅ ਕਿਉਂ ਹੈਗੀ ਆ? ਭਾਬੋ ਮਤਲਬ ਭਰਜਾਈ, ਭਰਾ ਦੀ ਵਹੁਟੀ। ਭਾਬੋ ਦੇ ਮਨ ਚਾਅ ਜਾਂ ਖੁਸ਼ੀ ਇਸ ਕਰਕੇ ਹੈ, ਉਹ ਚਾਹੁੰਦੀ ਹੈ ਕਿ ਨਣਦ ਛੇਤੀ ਵਿਆਹੀ ਜਾਵੇ। ਉਹਦਾ ਵੀ, ਭਰਜਾਈ ਦਾ ਵੀ ਮਨ ਹੈਗਾ ਆ, ਉਹਨੂੰ ਚਾਅ ਚੜ੍ਹਿਆ ਆ ਤੇ ਉਹ ਚਾਹੁੰਦੀ ਆ ਕਿ ਉਹਦੀ ਨਣਦ ਜਿਹੜੀ ਹੈਗੀ, ਉਹਦੀ ਨਨਾਣ ਆ ਜੋ, ਉਹ ਵਿਆਹ ਕੇ ਆਪਣੇ ਘਰ ਜਾਵੇ। ਅਗਲਾ ਸੁਹਾਗ ਹੈ ਬੇਟੀ ਚੰਨਣ ਦੇ ਓਹਲੇ ਕਿਉਂ ਖੜੀ ਲੋਕ ਗੀਤ ਵਿੱਚ ਧੀ ਆਪਣੇ ਲਈ ਕਿਹੋ ਜਿਹਾ ਵਰ ਚਾਹੁੰਦੀ ਹੈ? ਇਹ ਵਾਲਾ ਜਿਹੜਾ ਲੋਕ ਗੀਤ ਆ, ਬੇਟੀ ਚੰਨਣ ਦੇ ਓਹਲੇ, ਧੀ ਕਿਹੋ ਜਿਹਾ ਵਰ ਚਾਹੁੰਦੀ ਆ? ਵਰ ਦਾ ਮਤਲਬ ਆ ਜਿਸ ਦੇ ਲੜਕੇ ਨਾਲ ਉਹਦਾ ਵਿਆਹ ਹੋਣਾ ਆ, ਉਹਦੇ ਵਿੱਚ ਕੀ ਕੀ ਵਿਸ਼ੇਸ਼ਤਾਵਾਂ ਚਾਹੁੰਦੀ ਆ ਵੀ ਕਿੱਦਾਂ ਦਾ ਹੋਵੇ ਉਹਦਾ ਵਰ, ਲਾੜਾ ਕਿਸ ਤਰ੍ਹਾਂ ਦਾ ਹੋਵੇ। ਠੀਕ ਹੈ, ਬੇਟੀ ਚੰਨਣ ਦੇ ਓਹਲੇ ਸੁਹਾਗ ਦੇ ਵਿੱਚ ਮੁਟਿਆਰ ਕੁੜੀ ਕਹਿੰਦੀ ਆ ਆਪਣੇ ਲਈ ਤਾਰਿਆਂ ਵਿੱਚ ਚੰਦਰਮਾ ਵਰਗਾ ਸੋਹਣਾ। ਉਹ ਕਹਿੰਦੀ ਆ ਕਿ ਉਹਦੇ ਲਈ ਜਿਹੜਾ ਵਰ ਲੱਭਣਾ ਆ ਉਹ ਤਾਰਿਆਂ ਦੇ ਵਿੱਚ ਜਿੱਦਾਂ ਚੰਦਰਮਾ ਸੋਹਣਾ ਹੁੰਦਾ ਆ ਤੇ ਚੰਦਰਮਾ ਤੋਂ ਵੀ ਸੋਹਣਾ ਕਾਨ ਕਨ੍ਹਈਆ ਕ੍ਰਿਸ਼ਨ ਵਰਗਾ ਵਰ ਚਾਹੁੰਦੀ ਆ, ਸ਼੍ਰੀ ਕ੍ਰਿਸ਼ਨ ਵਰਗਾ ਵਰ ਚਾਹੁੰਦੀ ਆ, ਲਾੜਾ ਚਾਹੁੰਦੀ ਆ।
ਕਹਿੰਦੇ ਇਸ ਸੁਹਾਗ ਦੇ ਵਿੱਚ ਮੁਟਿਆਰ ਕੁੜੀ ਆਪਣੇ ਲਈ ਤਾਰਿਆਂ ਵਿੱਚ ਜਿਵੇਂ ਚੰਦਰਮਾ ਸੋਹਣਾ ਲੱਗਦਾ ਆ, ਚੰਦਰਮਾ ਤੋਂ ਵੀ ਜ਼ਿਆਦਾ ਸੋਹਣਾ ਕਾਨ ਕਨ੍ਹਈਆ ਵਰਗਾ, ਕ੍ਰਿਸ਼ਨ ਵਰਗਾ ਵਰ ਚਾਹੁੰਦੀ ਆ। ਇਸ ਸੁਹਾਗ ਦੇ ਵਿੱਚ ਬਾਪ ਤੇ ਧੀ ਦੇ ਵਿਚਕਾਰ ਧੀ ਲਈ ਲੱਭੇ ਜਾਣ ਵਾਲੇ ਵਰ ਸੰਬੰਧੀ ਵਾਰਤਾਲਾਪ ਹੁੰਦਾ ਹੈ। ਵਾਰਤਾਲਾਪ ਦਾ ਮਤਲਬ ਆ ਗੱਲਬਾਤ ਹੁੰਦੀ ਹੈ। ਧੀ ਚੰਨਣ ਦਾ ਓਹਲਾ ਇਸ ਲਈ ਤਕਾਉਂਦੀ ਹੈ ਕਿ ਮਨ ਦੀ ਗੱਲ ਬਾਪ ਅੱਗੇ ਕਰਦਿਆਂ ਸੰਗ ਆਉਂਦੀ ਹੈ। ਠੀਕ ਹੈ, ਉਹਨੂੰ ਆਪਣੇ ਮਨ ਦੀ ਗੱਲ ਆਪਣੇ ਪਿਤਾ ਦੇ ਅੱਗੇ ਕਰਦਿਆਂ ਸ਼ਰਮ ਮਹਿਸੂਸ ਹੁੰਦੀ ਹੈ, ਇਸ ਕਰਕੇ ਉਹ ਚੰਨਣ ਦਾ ਓਹਲਾ ਤੱਕਦੀ ਹੈ। ਹਾਂਜੀ, ਮਤਲਬ ਕੋਈ ਸੇ ਬ੍ਰਿਕਸ਼। ਚੌਥਾ ਹੈ ਦਈਂ ਵੇ ਬਾਬਲਾ ਉਸ ਘਰੇ। ਦਈਂ ਵੇ ਬਾਬਲਾ ਉਸ ਘਰੇ ਸੁਹਾਗ ਵਿੱਚ ਕੁੜੀ ਸੱਸ ਸਹੁਰੇ ਬਾਰੇ, ਖੁਸ਼ਹਾਲ ਘਰ ਬਾਰੇ ਕੀ ਕੀ ਉਹਦੀਆਂ ਕਲਪਨਾ ਆ, ਇਮੈਜੀਨੇਸ਼ਨ ਕੀ ਕੀ ਉਹ ਕਰਦੀ ਆ। ਕਹਿੰਦਾ ਦਈਂ ਵੇ ਬਾਬਲਾ ਉਸ ਘਰੇ ਸੁਹਾਗ ਵਿੱਚ ਧੀ ਸੱਸ ਸਹੁਰੇ ਬਾਰੇ ਆਪਣੇ ਬਾਬਲ ਨੂੰ ਕਹਿੰਦੀ ਹੈ ਕਿ ਉਹਦਾ ਸਹੁਰਾ ਘਰ ਰੱਜਿਆ ਪੁੱਜਿਆ ਹੈ ਅਤੇ ਆਪਣੇ ਇਲਾਕੇ ਵਿੱਚ ਮੰਨਿਆ ਪਰਮੰਨਿਆ ਸਰਦਾਰ ਹੋਵੇ। ਕਿ ਕਿੱਦਾਂ ਦਾ ਉਹਨੂੰ ਸਹੁਰਾ ਘਰ ਚਾਹੀਦਾ ਹੈ? ਜਿਹੜਾ ਪੂਰਾ ਰੱਜਿਆ ਪੁੱਜਿਆ ਹੋਵੇ, ਇਲਾਕੇ ਦੇ ਵਿੱਚ ਮੰਨਿਆ ਪਰਮੰਨਿਆ ਸਰਦਾਰ ਹੋਵੇ, ਉਹਦੀ ਸੱਸ ਸਾਰੇ ਕਬੀਲੇ ਕੋੜਮੇ ਵਿੱਚ ਮੰਨੀ ਪਰਮੰਨੀ ਪ੍ਰਧਾਨ ਹੋਵੇ, ਉਹ ਕੀ ਹੈ, ਈਰਖਾ ਨਾ ਕਰਨ ਵਾਲੀ ਹੋਵੇ, ਉਹਦੇ ਬਹੁਤ ਸਾਰੇ ਪੁੱਤ ਹੋਣ। ਠੀਕ ਹੈ, ਸਹੁਰੇ ਘਰ ਬਾਰੇ ਉਹਦੀ ਇੱਛਾ ਇਹ ਹੈ ਕਿ ਉਹ ਇੱਕ ਖੁਸ਼ਹਾਲ ਘਰ ਦੇ ਵਿੱਚ ਵਿਆਹੀ ਜਾਵੇ, ਜਿੱਥੇ ਸੱਠ ਸੱਤਰ ਬੂਰੀਆਂ ਝੋਟੀਆਂ ਮੱਝ ਦੇਣ ਵਾਲੀਆਂ ਹੋਣ, ਘਰ ਵਿੱਚ ਦਰਜੀ ਲਗਾਤਾਰ ਬੈਠਾ ਰੇਸ਼ਮ ਦੇ ਕੱਪੜੇ ਸਿਉਂਦਾ ਰਹੇ, ਸੁਨਿਆਰ ਗਹਿਣੇ ਘੜਦਾ ਰਹੇ। ਇਸ ਦਾ ਮਤਲਬ ਇਹ ਹੈ ਕਿ ਘਰ ਵਿੱਚ ਖਾਣ ਪੀਣ, ਪਹਿਨਣ ਅਤੇ ਸ਼ਿੰਗਾਰ ਦੀ ਕੋਈ ਵੀ ਕਮੀ ਨਾ ਹੋਵੇ। ਇਸ ਸੁਹਾਗ ਦੇ ਵਿੱਚ ਮੁਟਿਆਰ ਕੀ ਕਹਿੰਦੀ ਆ? ਬਾਪ ਨੂੰ ਉਹਦੇ ਫਰਜ਼ਾਂ ਬਾਰੇ ਦੱਸਦੀ ਆ। ਕਹਿੰਦੇ ਜੇਕਰ ਉਹਦੀਆਂ ਉਪਰੋਕਤ ਭਾਵਨਾਵਾਂ ਦਾ ਧਿਆਨ ਰੱਖਿਆ ਜਾਵੇਗਾ ਤਾਂ ਉਹਦਾ ਵੱਡਾ ਪੁੰਨ ਹੋਵੇਗਾ ਅਤੇ ਉਹਦੀ ਵੱਡੀ ਵਡਿਆਈ ਹੋਵੇਗੀ। ਭਾਵ ਉਹ ਚਾਹੁੰਦੀ ਆ ਕਿ ਰੱਜਿਆ ਪੁੱਜਿਆ ਘਰ ਮਿਲੇ, ਜਿੱਥੇ ਉਹਨੂੰ ਖਾਣ ਪੀਣ, ਪਹਿਨਣ ਅਤੇ ਸ਼ਿੰਗਾਰ ਦੀ ਕੋਈ ਵੀ ਕਮੀ ਨਾ ਹੋਵੇ। ਜੇਕਰ ਉਹਦੀਆਂ ਇਹਨਾਂ ਇੱਛਾਵਾਂ ਦੀ ਪੂਰਤੀ ਹੋ ਜਾਊਗੀ ਤਾਂ ਉਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਹੋਰ ਨਹੀਂ ਹੋਵੇਗਾ। ਅਗਲਾ ਹੈ ਸੁਹਾਗ ਅੱਸੂ ਦਾ ਕਾਜ ਰਚਾ। ਅੱਸੂ ਦਾ ਮਹੀਨਾ, ਜਿਹੜੇ ਅਸੀਂ ਦੇਸੀ ਮਹੀਨੇ ਕਹਿੰਦੇ ਹਾਂ, ਉਹਦੇ ਵਿੱਚ ਅੱਸੂ ਦਾ ਮਹੀਨਾ। ਕਹਿੰਦਾ ਅੱਸੂ ਦਾ ਕਾਜ ਰਚਾ ਸੁਹਾਗ ਵਿੱਚ ਅੱਸੂ ਮਹੀਨੇ 'ਤੇ ਜ਼ੋਰ ਕਿਉਂ ਦਿੱਤਾ ਗਿਆ ਆ? ਇਸ ਸੁਹਾਗ ਦੇ ਵਿੱਚ ਅੱਸੂ ਦੇ ਮਹੀਨੇ ਵਿਆਹ ਕਰਨ 'ਤੇ ਧੀ ਇਸ ਕਰਕੇ ਜ਼ੋਰ ਦਿੰਦੀ ਹੈ ਕਿ ਉਹ ਸੁਹਾਵੀ ਰੁੱਤ ਪੇਕੇ ਕਰਕੇ ਹੋਰ ਮਾਣਨਾ ਚਾਹੁੰਦੀ ਹੈ। ਅੱਸੂ ਮਹੀਨੇ ਦੀ ਰੁੱਤ ਕੀ ਹੁੰਦੀ ਹੈ? ਸੁਹਾਵਣੀ ਹੁੰਦੀ ਹੈ। ਅੰਨ ਅਤੇ ਦਹੀਂ ਦਾ ਜ਼ਿਕਰ ਵੀ ਇਹਦੇ ਰੁੱਤ ਦੇ ਪ੍ਰਸੰਗ ਵਿੱਚ ਕੀਤਾ ਜਾਂਦਾ ਹੈ ਕਿ ਇਸ ਰੁੱਤ ਦੇ ਵਿੱਚ ਅਨਾਜ ਜਿਹੜਾ ਖਰਾਬ ਨਹੀਂ ਹੁੰਦਾ। ਵੀ ਧੀ ਕਹਿੰਦੀ ਹੈ ਕਿ ਅੱਸੂ ਦੇ ਮਹੀਨੇ ਦੇ ਵਿੱਚ ਉਹਦਾ ਵਿਆਹ ਕੀਤਾ ਜਾਵੇ, ਕਿਉਂਕਿ ਉਹ ਜਿਹੜੀ ਸੁਹਾਵੀ ਰੁੱਤ ਆ ਪੇਕੇ ਰਹਿ ਕੇ ਹੋਰ ਮਾਣਨਾ ਚਾਹੁੰਦੀ ਆ। ਅੱਸੂ ਮਹੀਨੇ ਦੀ ਰੁੱਤ ਸੁਹਾਵਣੀ ਹੁੰਦੀ ਆ। ਅੰਨ ਅਤੇ ਦਹੀਂ ਦਾ ਜ਼ਿਕਰ ਵੀ ਇਸ ਸੁਹਾਵਣੀ ਰੁੱਤ ਵਿੱਚ ਕੀਤਾ ਗਿਆ ਹੈ ਅਤੇ ਇਸ ਰੁੱਤ ਦੇ ਵਿੱਚ ਅਨਾਜ ਦੇ ਖਰਾਬ ਹੋਣ ਦਾ ਡਰ ਨਹੀਂ ਹੁੰਦਾ। ਹਰੀਏ ਨੀ ਰਸ ਭਰੀਏ ਖਜੂਰੇ।
ਕੁੜੀ ਦੇ ਬਿਰਲਾਪ ਤੇ ਢੇਰ ਸਾਰੇ ਦਾਜ ਦਾ ਟਾਕਰਾ ਕਿਉਂ ਪ੍ਰਗਟ ਜਿਹੜਾ ਹੈਗਾ ਆ ਕੀਤਾ ਗਿਆ ਆ? ਹਰੀਏ ਨੀ ਰਸ ਭਰੀਏ, ਉਹਦਾ ਵਿਰਲਾਪ ਤੇ ਦਾਜ ਦਾ ਟਾਕਰਾ ਕਿਉਂ ਪ੍ਰਗਟ ਕੀਤਾ ਗਿਆ ਆ? ਕਹਿੰਦਾ ਹਰੀਏ ਨੀ ਰਸ ਭਰੀਏ ਖਜੂਰੇ, ਸੁਹਾਗ ਦੇ ਵਿੱਚ ਹਰੀ ਭਰੀ ਰਸ ਭਰੀ ਖਜੂਰ ਕਿਹਨੂੰ ਕਿਹਾ ਗਿਆ ਆ? ਵਿਆਹ ਵਾਲੀ ਕੁੜੀ ਨੂੰ ਕਿਹਾ ਗਿਆ ਆ। ਇਸ ਸੁਹਾਗ ਦੇ ਵਿੱਚ ਕਾਹਦਾ ਵਰਣਨ ਕੀਤਾ ਗਿਆ ਹੈ? ਕੁੜੀ ਦੇ ਮਾਂ ਬਾਪ, ਚਾਚਾ ਚਾਚੀ, ਮਾਮਾ ਮਾਮੀ, ਇਹਦੇ ਰਿਸ਼ਤਿਆਂ ਦਾ ਜ਼ਿਕਰ ਕੀਤਾ ਗਿਆ ਆ। ਕੁੜੀ ਦੇ ਮਨ ਵਿੱਚ ਬਿਰਲਾਪ ਕੀ ਆ? ਕਿ ਉਹ ਬਹੁਤ ਦੂਰ ਵਿਆਹੀ ਜਾਣ ਕਰਕੇ ਉਪਜਦਾ ਆ, ਵੀ ਉਹਦਾ ਵਿਆਹ ਬਹੁਤ ਦੂਰ ਕਰ ਦਿੱਤਾ ਗਿਆ ਆ। ਦਾਜ ਤਾਂ ਜ਼ਿਆਦਾ ਦਿੱਤਾ ਗਿਆ ਹੈ ਕਿ ਖਾਂਦੇ ਪੀਂਦੇ ਮਾਪਿਆਂ ਨੂੰ ਯੋਗ ਵਰ ਦੂਰ ਲੱਭਿਆ ਹੈ, ਇਸ ਕਰਕੇ ਢੇਰ ਸਾਰਾ ਦਾਜ ਵੀ ਦਿੱਤਾ ਗਿਆ ਹੈ। ਇਹਦੇ ਵਿੱਚ ਬਿਰਲਾਪ ਦਾ ਮਤਲਬ ਹੈ ਕਿ ਦੁੱਖ ਕਿਉਂ ਆ, ਉਹ ਦੁਖੀ ਆ। ਕਹਿੰਦੀ ਦਾਜ ਉਹਨੂੰ ਬਹੁਤ ਜ਼ਿਆਦਾ ਤਾਂ ਦਿੱਤਾ ਗਿਆ ਆ, ਇਹ ਉਹਨੂੰ ਜਿਹੜਾ ਵਧੀਆ ਵਰ ਆ, ਉਹਦੇ ਕਾਬਲ ਜਿਹੜਾ ਵਰ ਸੀ, ਉਹਦੇ ਤੋਂ ਦੂਰ ਜਗ੍ਹਾ 'ਤੇ ਲੱਭਿਆ ਗਿਆ ਆ, ਇਸ ਕਰਕੇ ਦਾਜ ਵੀ ਦਿੱਤਾ ਗਿਆ ਆ। ਇਸ ਕਾਰਨ ਉਹਦੇ ਮਨ ਵਿੱਚ ਥੋੜ੍ਹਾ ਬਹੁਤੀ ਨਿਰਾਸ਼ਾ ਆ, ਦੁੱਖ ਦਾ ਭਾਵ ਆ। ਅਗਲਾ ਪ੍ਰਸ਼ਨ ਹੈ, ਨੀਵੇਂ ਪਹਾੜਾਂ ਦੇ ਪਰਬਤ ਸੁਹਾਗ ਵਿੱਚ ਕੁੜੀ ਦੇ ਪੇਕੇ ਪਹਿਰਾਵੇ ਵਾਲੇ ਕਿਉਂ ਨਿਉਂਦੇ ਦਿਖਾਏ ਗਏ ਹਨ? ਡੋਲ ਰਹੇ ਮਾਪਿਆਂ ਨੂੰ ਦਿਲਾਸਾ ਕਿਵੇਂ ਦਿੱਤਾ ਗਿਆ ਹੈ? ਕਹਿੰਦੇ ਧੀ ਦੇ ਮਾਪੇ ਜਿਹੜੇ ਹੈਗੇ ਆ ਕਿਉਂ ਨਿਭਦੇ ਆ? ਠੀਕ ਹੈ ਜੀ, ਨਿ ਨਿਉਂਦੇ ਮਤਲਬ ਨਿਭਦੇ ਕਿਉਂ ਆ? ਕਹਿੰਦੇ ਧੀ ਦੇ ਮਾਪੇ ਇਸ ਕਰਕੇ ਨਿਭਦੇ ਹਨ, ਉਹਨਾਂ ਨੇ ਆਪਣੀ ਬੇਟੀ ਦੂਜੇ ਘਰ ਦੇਣੀ ਹੁੰਦੀ ਆ। ਦਿਲਾਸਾ ਕੀ ਦਿੱਤਾ ਗਿਆ ਆ? ਅਜਿਹਾ ਦੁਨੀਆ ਦਾ ਦਸਤੂਰ ਹੈ। ਪਹਾੜਾਂ ਦੇ ਪਰਬਤ ਨਿਵੇਂ ਪ੍ਰਾਕਿਰਤਿਕ ਸੰਕੇਤ ਰਾਹੀਂ ਪੇਕੇ ਪਰਿਵਾਰ ਦੀ ਉੱਚੀ ਸ਼ਾਨ ਦਾ ਪ੍ਰਤੀਕ ਆ। ਮੋਰਾਂ ਨੇ ਪੈਲਾਂ ਪਾਈਆਂ ਦੇ ਅਨੁਸਾਰ ਮਾਪਿਆਂ ਅੰਦਰ ਧੀ ਦੇ ਵਿਛੋੜੇ ਦਾ ਦੁੱਖ ਹੈ ਤੇ ਦਿਲਾਸਾ ਹੈ ਕਿ ਇਹ ਕੰਮ ਧੀਆਂ ਵਿਆਹੁਣ ਦਾ ਸ਼ੁਰੂ ਤੋਂ ਹੀ ਦਸਤੂਰ ਆ, ਸ਼ੁਰੂ ਤੋਂ ਰਿਵਾਜ ਆ, ਇਸ ਕਰਕੇ ਉਹਨਾਂ ਨੂੰ ਆਪਣੀ ਧੀ ਵਿਆਹ ਕੇ ਦੂਜੇ ਘਰ ਦੇਣੀ ਹੀ ਪੈਣੀ ਹੈ। ਹਾਂਜੀ, ਸਾਡਾ ਚਿੜੀਆਂ ਦਾ ਚੰਬਾ ਵੇ ਸੁਹਾਗ ਵਿੱਚ ਧੀ ਦੇ ਪੇਕੇ ਘਰ ਦੇ ਮੋਹ ਵਿੱਚੋਂ ਨਿਕਲਣ ਦੀ ਪੀੜਾ ਕਿਵੇਂ ਦਰਸਾਈ ਗਈ ਹੈ? ਚਿੜੀਆਂ ਦੇ ਚੰਬੇ ਤੋਂ ਭਾਵ ਹੈ ਕਿ ਕੁੜੀਆਂ ਦਾ ਝੁਰਮਟਿਆ, ਇਹਨਾਂ ਨੇ ਇੱਕ ਦਿਨ ਬਾਬਲ ਦੇ ਘਰ ਉੱਡ ਜਾਣਾ ਆ। ਬਾਬਲ ਦੇ ਘਰ ਤੋਂ ਧੀ ਬਾਪ ਨੂੰ ਕਈ ਤਰ੍ਹਾਂ ਦੀਆਂ ਦਲੀਲਾਂ ਦਿੰਦੀ ਹੈ ਕਿ ਬਾਬਲ ਦੇ ਮਹਿਲਾਂ ਵਿੱਚ ਗੁੱਡੀਆਂ ਕੌਣ ਖੇਡੇਗਾ, ਚਰਖਾ ਕੌਣ ਕੱਤੇਗਾ, ਪਰ ਬਾਬਲ ਕਹਿੰਦਾ ਹੈ ਕਿ ਇਹ ਸਭ ਉਹਦੀਆਂ ਪੋਤਰੀਆਂ ਕਰਨਗੀਆਂ, ਤੂੰ ਹੁਣ ਆਪਣੇ ਘਰ ਜਾ। ਜਦੋਂ ਕਹਿੰਦੀ ਹੈ ਕਿ ਮੇਰਾ ਡੋਲਾ ਨਹੀਂ ਲੰਘਣਾ ਤੇਰੇ ਮਹਿਲਾਂ ਵਿੱਚ, ਤਾਂ ਬਾਬਲ ਕਹਿੰਦਾ ਹੈ ਕਿ ਇੱਕ ਇੱਟ ਪਟਾ ਕੇ ਲੰਘਣ ਜੋਗਾ ਰਾਹ ਕਰ ਦੇਵੇਗਾ। ਪਰ ਬਾਬਲ ਜਿਹੜਾ ਹੈਗਾ ਆ, ਜੋ ਸਾਡੇ ਰੀਤੀ ਰਿਵਾਜ ਬਣੇ ਆ ਉਹਦੇ ਅਨੁਸਾਰ ਆਪਣੀ ਧੀ ਨੂੰ ਤੋਰਨ ਲਈ ਮਜਬੂਰ ਆ। ਧੀ ਅੰਦਰ ਮੋਹ ਦੀ ਪੀੜਾ ਵੀ ਆ ਅਤੇ ਸਹੁਰੇ ਘਰ ਦਾ ਚਾਅ ਵੀ ਆ। ਧੀ ਕਹਿੰਦੀ ਆ ਕਿ ਬਾਬਲ ਕਿਹੜੇ ਦੇਸ਼ ਜਾਣਾ, ਭਾਵ ਸਹੁਰੇ ਘਰ ਤੋਂ ਆ ਘਰ ਜਾਂ ਆਪਣੇ ਤੋਂ ਭਾਵ ਵੀ ਸਹੁਰਾ ਘਰ ਆ, ਕਿਉਂਕਿ ਸਹੁਰਾ ਘਰ ਹੀ ਕੁੜੀ ਦਾ ਅਸਲੀ ਘਰ ਮੰਨਿਆ ਜਾਂਦਾ ਹੈ। ਅਗਲਾ ਸੁਹਾਗ ਹੈ, ਨਿੱਕੀ ਜਿਹੀ ਸੂਈ ਬਟਮਾ ਧਾਗਾ ਵਿੱਚ ਧੀ ਦੇ ਰੋਣ ਦਾ ਕਾਰਨ ਕੀ ਹੈ? ਇਸ ਸੁਹਾਗ ਦੇ ਵਿੱਚ ਜਿਹੜੀ ਮੁਟਿਆਰ ਆ ਕਸੀਦਾ ਕੱਢ ਰਹੀ ਆ, ਉਹ ਤਾਂ ਰੋ ਰਹੀ ਹੈ ਕਿ ਉਹਦਾ ਵਿਆਹ ਰਚਾਇਆ ਜਾ ਰਿਹਾ ਆ, ਉਹ ਪੇਕੇ ਛੱਡ ਕੇ ਪਰਦੇਸ ਘਰ ਸਹੁਰੇ ਘਰ ਜਾ ਰਹੀ ਹੈ। ਇਸ ਸੁਹਾਗ ਦੇ ਵਿੱਚ ਮਾਂ, ਪਿਓ, ਧੀ, ਭੈਣ ਭਰਾ, ਚਾਚਾ ਭਤੀਜੀ, ਮਾਮਾ ਭਾਣਜੀ, ਇਹਨਾਂ ਰਿਸ਼ਤਿਆਂ ਦਾ ਜ਼ਿਕਰ ਜਿਹੜਾ ਹੈਗਾ ਆ ਕੀਤਾ ਗਿਆ ਹੈ। ਬਹੁਤ ਬਹੁਤ।